ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Dhillon Farming TarnTaran ਤੇ। ਦੋਸਤੋ, ਅੱਜ ਆਪਾਂ ਖੇਤਾਂ ਦੇ ਵਿੱਚ ਆਏ ਸੀਗੇ ਗੇੜਾ ਸ਼ੇੜਾ ਮਾਰਨ ਵਾਸਤੇ ਤੇ ਕਣਕ ਵੇਖੀ ਦੋਸਤੋ ਆਪਾਂ ਫਿਰ ਤੁਰ ਕੇ। ਇਹਨੂੰ ਦੋ ਸਪਰੇਆਂ ਦੋਸਤੋ NPK ਦੀਆਂ ਹੋ ਚੁੱਕੀਆਂ। 11-11-8 ਦੀਆਂ ਆਪਾਂ ਨੂੰ ਸਪਰੇਅ ਕੀਤੀ ਸੀ। 11-11-8 ਟੈਕਨੀਕਲ ਆਉਂਦਾ ਮਿਕਸ, ਜ਼ਿੰਕ, ਬੋਰਨ ਤੇ ਪੋਟਾਸ਼ ਦਾ, NPK ਦਾ ਸਾਰਾ ਕੰਬੀਨੇਸ਼ਨ ਆ ਤੇ ਬਹੁਤ ਵਧੀਆ ਰਿਜ਼ਲਟ ਉਹਦਾ ਦੋਸਤੋ। ਤੇ ਇਸ ਟਾਈਮ ਆਪਾਂ ਖੇਤਾਂ ਦੇ ਵਿੱਚ ਖੜ੍ਹੇ ਆ ਤੇ ਖੇਤਾਂ ਦੀ ਬੱਲੇ ਬੱਲੇ ਹੋਈ ਪਈ ਆ ਦੋਸਤੋ। ਬਹੁਤ ਹੀ ਸੋਹਣਾ ਰਿਜ਼ਲਟ ਮਿਲਿਆ ਸਾਨੂੰ, ਚੰਗੇ ਰਿਜ਼ਲਟ ਮਿਲੇ ਨੇ। ਤੇ ਪੱਤਾ ਵੀ ਕਣਕ ਦਾ ਦੋਸਤੋ ਦੇਖੋ ਕਿੰਨਾ ਚੌੜਾ ਪੱਤਾ, ਇਹਨੂੰ ਕਿਸੇ ਕਿਸਮ ਦੀ ਕੋਈ ਘਾਟ ਨਹੀਂ ਪੱਤੇ ਦੇ ਵਿੱਚ ਆ ਰਹੀ, ਬਿਲਕੁਲ ਹੀ ਸਾਫ ਸੁਥਰਾ ਪੱਤਾ, ਕੋਈ ਪੱਤੇ ਨੂੰ ਵੱਟ ਨਹੀਂ ਚੜ੍ਹਿਆ, ਕੋਈ ਕੁਛ ਨਹੀਂ ਹੋਇਆ। ਤੇ ਫੰਗੀਸਾਈਡ ਆਪਾਂ ਦੋਸਤੋ ਇੱਕ ਸਪਰੇਅ ਦੇ ਨਾਲ ਆਪਾਂ ਫੰਗੀਸਾਈਡ ਵੀ ਵਰਤਿਆ ਸੀਗਾ ਜ਼ਰੂਰ, ਕਿਉਂਕਿ ਫੰਗੀਸਾਈਡ ਕਈ ਵਾਰੀ ਜ਼ਿਆਦਾ ਗਰਮੀ ਪੈਣ ਨਾਲ ਪੱਤਿਆਂ ਨੂੰ ਵੱਟ ਚੜ੍ਹਨੇ ਸ਼ੁਰੂ ਹੋ ਜਾਂਦੇ ਆ ਤੇ ਉਹ ਫਿਰ ਫੰਗਸ ਦੀ ਉਹਦੇ ਵਿੱਚ ਕਲੋਰੋਫਿਲ ਦੀ ਮਾਤਰਾ ਘੱਟ ਜਾਂਦੀ ਤੇ ਫੰਗਸ ਜਿਹੜੇ ਆਉਣ ਦੇ ਚਾਂਸ ਜਿਹੜੇ ਥੋੜ੍ਹੇ ਵੱਧ ਜਾਂਦੇ। ਇਸ ਕਰਕੇ ਆਪਣੀ ਕਣਕ ਦਾ ਬਿਲਕੁਲ ਪੂਰਾ ਝਾੜ ਲੈਣ ਵਾਸਤੇ ਤੇ ਚੰਗੇ ਦਾਣੇ ਦੀ ਮੋਟਾਈ ਵਾਸਤੇ NPK ਜਿਹੜਾ ਵਾ ਜ਼ਰੂਰੀ ਸਾਨੂੰ ਕਰਨਾ ਚਾਹੀਦਾ। ਤੁਸੀਂ ਕੋਈ ਵੀ NPK, ਕਿਸੇ ਦੀ ਰਿਕਮੈਂਡੇਸ਼ਨ ਨਹੀਂ ਆ, ਤੁਸੀਂ ਕੋਈ ਵੀ ਕਰ ਸਕਦੇ ਹੋ। 13-0-45 ਕਰ ਸਕਦੇ ਜੇ, ਜ਼ਿੰਕ ਬੋਰਨ ਰਲਿਆ ਆ ਜਾਂਦਾ, ਜਿਵੇਂ 11-11-8 ਤੁਹਾਨੂੰ ਦੱਸਿਆ, ਇਹ ਕਾਫੀ ਕੰਪਨੀਆਂ ਦਾ ਆ ਰਿਹਾ। ਚੰਗੇ ਇਹਦੇ ਵਿੱਚ ਚੰਗੇ ਵਧੀਆ ਰਿਜ਼ਲਟ ਨੇ ਇਹਦੇ। ਤੇ ਦੋਸਤੋ, 52-0-34 ਵੀ ਤੁਸੀਂ ਕਰ ਸਕਦੇ ਜਾਂ, ਲੇਕਿਨ ਜੇ ਤੁਸੀਂ ਉਹਨਾਂ ਦੇ ਵਿੱਚੋਂ ਕਰਨਾ ਚਾਹੋ ਤੇ ਮੈਂ 13-0-45 ਨੂੰ ਰਿਕਮੈਂਡੇਸ਼ਨ ਕਰਦਾ, ਚੰਗੇ ਝਾੜ ਉਹ ਤੁਹਾਨੂੰ ਦੇਗਾ। ਨਾਲ ਬੋਰਨ ਆਪਣਾ ਜ਼ਰੂਰ ਪਾ ਲਿਓ। ਬੋਰਨ ਤੁਸੀਂ 60-70 ਗ੍ਰਾਮ, 80 ਗ੍ਰਾਮ ਤੱਕ ਪਾ ਸਕਦੇ ਜੇ, 100 ਗ੍ਰਾਮ ਵੀ ਪਾ ਸਕਦੇ ਜੇ, ਲੇਕਿਨ ਜੇ ਤੁਸੀਂ ਪਾਣੀ 150 ਤੋਂ 175 ਲੀਟਰ, 200 ਲੀਟਰ ਲਾਉਣਾ ਚਾਹੁੰਦੇ ਜੇ। ਬਾਕੀ ਗਰਮੀ ਦੇ ਬਚਾਅ ਵਾਸਤੇ ਆਪਾਂ ਇਹ ਸਪਰੇਆਂ ਕੀਤੀਆਂ ਸੀਆਂ ਤੇ ਚੰਗਾ ਆਪਾਂ ਨੂੰ ਗਰਮੀ ਤੋਂ ਨਿਸ਼ਚਿਤ ਮਿਲੀ, ਬਚਾਅ ਮਿਲਿਆ ਇਹਦਾ। ਬਾਕੀ ਅੱਗੇ ਜੇ ਮਾਰਚ ਦੇ ਮਹੀਨੇ ਦੇ ਵਿੱਚ ਗਰਮੀ ਜ਼ਿਆਦਾ ਨਾ ਪਈ ਤੇ ਦੋਸਤੋ ਕਣਕ ਦੇ ਝਾੜ ਜਿਹੜੇ ਆ ਉਹ ਉੱਪਰ ਜਾ ਸਕਦੇ ਆ। ਜੇ ਮਾਰਚ ਮਹੀਨੇ ਦੇ ਵਿੱਚ ਗਰਮੀ ਜ਼ਿਆਦਾ ਪੈ ਗਈ, ਟੈਂਪਰੇਚਰ ਜ਼ਿਆਦਾ ਹਾਈ ਹੋਇਆ ਤੇ ਦੋਸਤੋ ਕਣਕ ਦੇ ਜਿਹੜੇ ਆ ਝਾੜ ਦੇ ਆਸਾਰ ਜਿਹੜੇ ਉਹ ਘਟ ਸਕਦੇ ਆ। ਫਿਰ ਬਹੁਤੇ ਝਾੜਾਂ ਦੀ ਉਮੀਦ ਨਾ ਰੱਖਿਓ ਜੇ। ਬਾਕੀ ਪਾਣੀ ਜਿਹੜਾ ਵਾ ਆਪਣਾ ਸੋਚ ਸਮਝ ਕੇ ਪਾਣੀ ਲਾਓ। ਕਣਕ ਦੇ ਵਿੱਚ ਰੋਜ਼ ਗੇੜਾ ਮਾਰੋ। ਜੇ ਕਿਤੇ ਸੁੱਕਦੀ ਤੁਹਾਨੂੰ ਨਜ਼ਰ ਆਉਂਦੀ ਆ, ਕੋਈ ਕੁਮਲਾਉਂਦਾ ਬੂਟਾ, ਉਹਨੂੰ ਚੰਗੀ ਤਰ੍ਹਾਂ ਇਸ ਤਰੀਕੇ ਦੇ ਨਾਲ ਪੱਤੇ ਨੂੰ ਖੋਲ੍ਹ ਕੇ ਪਾੜ ਕੇ ਵੇਖੋ, ਕੋਈ ਤੁਹਾਡੇ ਹੱਥ ਨੂੰ ਦਾਗ ਨਹੀਂ ਲੱਗਦਾ ਪੀਲਾ, ਜਾਂ ਕਣਕ ਦੇ ਵਿੱਚ ਕੋਈ ਪੱਤੇ ਨੂੰ ਵੱਟ ਤਾਂ ਨਹੀਂ ਜ਼ਿਆਦੇ ਬਹੁਤੇ ਚੜ੍ਹੇ। ਜੇ ਵੱਟ ਬਾਹਲੇ ਚੜ੍ਹੇ ਆ ਪੱਤੇ ਨੂੰ ਤੇ ਉਹਦੇ ਵਾਸਤੇ ਦੋਸਤੋ ਤੁਸੀਂ ਸਪਰੇਅ ਆ ਜਿਹੜੀ ਆ ਉਹ ਜ਼ਰੂਰ ਕਰਨੀ ਆ। ਫੰਗੀਸਾਈਡ ਦੀ ਸਪਰੇਅ ਤੁਸੀਂ ਕਰੋ, ਚੰਗਾ ਫੰਗੀਸਾਈਡ ਵਧੀਆ ਵਰਤੋ, ਜਿਹਦੇ ਨਾਲ ਤੁਹਾਡਾ ਲੰਬਾ ਰਿਜ਼ਲਟ ਰਵੇ। ਬਾਰ-ਬਾਰ ਵਰਤਣ ਦੀ ਲੋੜ ਨਹੀਂ, ਇੱਕ ਸਪਰੇਅ ਜ਼ਰੂਰੀ ਹੈ ਫੰਗੀਸਾਈਡ ਦੀ। ਤੇ ਨਾਲ ਤੁਸੀਂ ਜ਼ਿੰਕ ਬੋਰਨ ਦੀ ਵੀ ਕਰ ਸਕਦੇ ਹੋ। ਤੇ ਤੇਲਾ ਜੇ ਤੁਹਾਡੀ ਕਣਕ ਦੇ ਵਿੱਚ ਇਸ ਟਾਈਮ ਤੇ ਮੱਛਰ ਮੁੱਛਰ ਦਿਖ ਰਿਹਾ, ਤੇਲਾ ਕੋਈ ਨਹੀਂ ਹੈਗਾ ਕਣਕ ਦੇ ਵਿੱਚ, ਕਿਉਂਕਿ ਮੌਸਮ ਜੋ ਇਦਾਂ ਦਾ ਹੋ ਗਿਆ, ਕਦੀ ਗਰਮੀ ਹੋ ਗਈ ਮਾੜੀ ਜਿਹੀ, ਕਦੀ ਝੜ ਹੋ ਗਿਆ, ਤੇ ਜਿਹੜੇ ਮੱਛਰ ਆ ਉਹ ਜ਼ਿਆਦਾ ਵਗੈਰਾ ਹੋ ਚੁੱਕੇ ਆ। ਤੇ ਬਾਕੀ ਤੇਲੇ ਦੀ ਕੋਈ ਸ਼ਿਕਾਇਤ ਬਾਹਲੀ ਨਹੀਂ ਹੈਗੀ ਅਜੇ। ਬਾਕੀ ਤੁਸੀਂ ਹਲਕੀ ਫੁਲਕੀ ਕੋਈ ਮਾੜੀ ਮੋਟ ਮੱਛਰ ਮੁੱਛਰ ਵਾਲੀ ਪਾਉਣੀ ਚਾਹੁੰਦੇ ਜੇ ਪਾ ਵੀ ਸਕਦੇ ਆ, ਕੋਈ ਆਪਣਾ ਨੂੰ ਫਾਇਦਾ ਹੀ ਕਰੂਗੀ, ਨੁਕਸਾਨ ਤੇ ਕੋਈ ਹੈ ਨਹੀਂ। ਬਾਕੀ ਦੋਸਤੋ, ਇੱਕ ਸਪਰੇਅ ਕਰਨ ਦੇ ਨਾਲ ਤੁਹਾਡਾ 2 ਤੋਂ 3 ਕੁਇੰਟਲ ਜਿਹੜਾ ਵਾ ਝਾੜ ਵੱਧ ਸਕਦਾ, ਕਿਉਂਕਿ ਅਸੀਂ ਹਰ ਸਾਲ ਇਹਦਾ ਤਜਰਬਾ ਕਰਦੇ ਰਹਿੰਦੇ ਹਾਂ ਖੇਤਾਂ ਦੇ ਵਿੱਚ। ਤਜਰਬਾ ਕਰਨ ਤੋਂ ਬਾਅਦ ਹੀ ਦੋਸਤੋ ਨੌਲੇਜ ਆਉਂਦੀ ਇਸ ਚੀਜ਼ ਦੀ ਕਿ ਵਾਕਈ ਸਾਨੂੰ ਕਿਹੜੀ ਚੀਜ਼ ਵਰਤਣੀ ਚਾਹੀਦੀ ਆ, ਕਿਹੜੀ ਚੀਜ਼ ਨਹੀਂ ਵਰਤਣੀ ਚਾਹੀਦੀ। ਤੇ ਆਮ ਦੋਸਤੋ ਲੋਕਾਂ ਦੀਆਂ ਕਣਕਾਂ ਦੇ ਇੰਨਾ ਕੁ ਪੱਤਾ ਚੌੜਾ ਹੁੰਦਾ ਤੇ ਇੰਨਾ ਨਾਲ ਪਲੱਸ ਪੱਤਾ ਹੋਰ ਚੌੜਾ ਵਾ। ਇਹ ਚੌੜਾ ਜ਼ਿਆਦਾ ਪੱਤਾ ਚੌੜਾ ਕਿਹੜੇ ਚੀਜ਼ ਨੇ ਕੀਤਾ, ਇਹ ਵੀ ਤੁਹਾਨੂੰ ਆਪਾਂ ਅਗਲੇ ਬਲੌਗ ਦੇ ਵਿੱਚ ਤੁਹਾਨੂੰ ਦੱਸਾਂਗੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਵਾ ਉਹ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹਰੇਕ ਜ਼ਿਮੀਂਦਾਰ ਭਰਾ ਦੇ ਕੋਲ ਸਾਡੀ ਵੀਡੀਓ ਜਾ ਸਕੇ। ਤੇ ਚੈਨਲ ਨੂੰ ਜਿਨ੍ਹਾਂ ਭਰਾਵਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਤੇ ਉਹ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਹਰੇਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਕਿਉਂਕਿ ਆਪਾਂ ਨਵੀਆਂ ਨਵੀਆਂ ਜਾਣਕਾਰੀਆਂ ਲੈ ਕੇ ਖੇਤੀ ਸੰਬੰਧੀ ਤੁਹਾਡੇ ਕੋਲ ਵੀਡੀਓ ਰਾਹੀਂ ਪਹੁੰਚਦੇ ਹਾਂ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।